क्यों आए आप?
ਆਰਾਮ ਆਰਾਮ।
आप आप बिट्टू जी, क्यों आए आप सीएम के घर?
मैं सिर्फ सीएम को, अगर अगर आज हिम्मत है सीएम की तो बाहर निकले और बात करें।
ਇੱਕ ਮਿੰਟ ਯਾਰ,
भाई कहाँ गया?
जो एफआईआर उन्होंने दर्ज की है उसकी मैं इंक्वायरी की मांग करने आया हूँ।
ਆਈਡੀ ਨੀਚੇ ਕਰ ਲਓ ਨਾ। ਬਿੱਟੂ ਜੀ, ਬਾਹਰ ਆ ਜਾਓ ਥੋੜਾ,
भाई जो धक्का
अशोक जी कहाँ हो?
ਬਾਹਰ ਆ ਜਾਓ ਥੋੜਾ,
ये लो ये लो, ये पकड़ो यार,
ਬਾਹਰ ਆ ਜਾਓ ਸਰ, ਬਾਹਰ ਆ ਜਾਓ ਥੋੜਾ, ਬਾਹਰ ਆ ਜਾਓ
सवाल है, यूपी है
बाहर आ जाओ
ਥੋੜਾ ਬਾਹਰ ਆ।
ये, पंजाब पुलिस नहीं है।
एलिगेशन क्या है? बीजेपी वर्कर्स के खिलाफ किया सर?
देखो ये बात है, हाँ
ਕੇਂਦਰ ਦੇ ਮੰਤਰੀ ਨੂੰ ਕੇਂਦਰੀ ਪੁਲਿਸ ਹੈ ਜੀ।
जी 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 बिट्टू जी कंटिन्यू।
देखो, आप आराम करो।
ओके।
देखो जो ਜੋ ਸੀਐਮ ਲੁਧਿਆਣਾ, ਜੋ ਸੀਐਮ ਕੁਰਸੀ ਰੱਖ ਕੇ ਬਹਿੰਦਾ ਸੀ ਨਾ ਵੀ ਮੈਂ ਆ ਮੇਰੀ ਕੁਰਸੀ ਪਈ ਆ, ਮੇਰੀ ਕੁਰਸੀ ਪਈ ਆ ਤੇ ਇੱਥੇ ਕੋਈ ਆਪੋਜੀਸ਼ਨ ਲੀਡਰ ਆਉਂਦਾ ਨਹੀਂਗਾ, ਗੱਲ ਨਹੀਂ ਕਰਦਾ।
ਭਾਈ ਥੋੜਾ ਸਾਈਡ ਦੇ ਪਲੀਜ਼। ਬਿੱਟੂ ਭਾਈ, ਬਾਹਰ ਆ ਜਾਓ ਜੀ, ਬਣ ਨਹੀਂ ਰਹੀ। ਹਿਲਾਓ ਮਤ ਯਾਰ।
ਅੱਜ ਉਹ ਕੁਰਸੀਆਂ ਵੀ ਪਈਆਂ ਖਾਲੀ ਤੇ ਮੈਂ ਖੜਾ, ਅੱਜ ਸੀਐਮ ਭੱਜਿਆ ਹੋਇਆ ਆਪਣਾ ਜਵਾਬ ਦੇਣ ਤੋਂ।
ਅਬੇ ਆਗੇ पीछे हूं भाई।
ਸੀਐਮ ਫਰਾਰ ਆ ਆਪਣੀ ਕੋਠੀ ਦੇ ਅੰਦਰ ਵੜ ਕੇ। ਮੈਂ ਪੰਦਰਾਂ ਦਿਨ ਦਾ ਟਾਈਮ ਮੰਗ ਰਿਹਾ ਵੀ ਆਓ ਬਾਹਰ ਆਓ, ਤੇ ਅੱਜ ਚੀਫ ਮਿਨਿਸਟਰ ਗੱਲ ਕਰਨ ਨੂੰ ਭੱਜਿਆ। ਮੈਂ ਸਿਰਫ ਇਨਕੁਆਇਰੀ ਮੰਗਣ ਆਇਆ। ਮੇਰੇ ਪਾਰਟੀ ਦੇ ਬੰਦਿਆਂ ਤੇ ਜਿਹੜੇ ਪਰਚੇ ਦਰਜ ਕੀਤੇ ਆ, ਐਫ ਆਈ ਆਰ ਦਰਜ ਕੀਤੀਆਂ ਏ, ਮੈਂ ਸਿਰਫ ਉਹਦੇ ਉੱਤੇ ਇਨਕੁਆਇਰੀ ਮਾਰਕ ਕਰਨ ਨੂੰ ਆਇਆ। ਇਹੀ ਚੀਫ ਮਿਨਿਸਟਰ ਕਹਿੰਦੇ ਸੀ ਵੀ ਆਮ ਆਦਮੀ ਖੁੱਲੇ ਦਰਵਾਜ਼ੇ, ਅੱਜ ਦਰਵਾਜ਼ੇ ਬੰਦ ਕਿਉਂ ਨੇ? ਵੀ ਇੱਕ ਇੱਕ ਮਿਨਿਸਟਰ ਤੋਂ ਡਰ ਹੋ ਗਿਆ।
ਭਾਈ, ਪਿੱਛੇ ਹੱਥ ਨੀਚੇ ਕਰ ਲਓ ਨਾ ਯਾਰ।
ਮੈਂ ਤਾਂ ਮਿਨਿਸਟਰ ਹਾਂ, ਉਹਦੇ ਨਾਲ ਗੱਲ ਕਰਨ ਨੂੰ ਡਰ ਹੋ ਗਿਆ। ਤੇ ਮੈਂ ਲਗਾਤਾਰ ਈਮੇਲ ਕਰ ਰਿਹਾ, ਮੈਂ ਮੀਡੀਆ ਰਾਹੀਂ ਟਾਈਮ ਮੰਗ ਰਿਹਾ ਤੇ ਅੱਜ
वो नीचे कर यार, इसको लाइट आ रही तेरी।
ਪਿੱਛੋਂ ਧੱਕਾ ਨਹੀਂ, ਕਿਉਂ ਧੱਕਾ ਮਾਰ,
तुलसी भाई यार तू
ओ यार लाइट आ रही है मन।
ਧੱਕਾ ਕਿਉਂ ਮਾਰ
यार अमन, थोड़ा पीछे लिया कैमरा। भाई, मैं धक्का दिया हुआ है पीछे। कोई नहीं, पीछे खाली है यार,
पीछे आ रहा है,
नहीं है पीछे, आ जाओ पीछे।
खाली है सर।
हाँ
अमित माइक पकड़ने
ਤੇ
कहाँ है?
ਪਿੱਛੋਂ ਪਿੱਛੋਂ
लो छोड़ो,
एक मिनट यार।
ਪਿੱਛੋਂ। ਤੇ ਅੱਜ ਜਿਹੜੀ ਪੁਲਿਸ
म्यूट।
ਇੰਦਰ ਭਾਜੀ,
ਆ ਉਹਨੂੰ ਅੱਗੇ ਕਰ ਰਹੇ ਆ, ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸਸੀ ਐਕਟ ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ, ਉਹਦੇ ਅੱਠ ਤਰੀਕ ਨੂੰ ਹਾਰ ਹੋਈ ਆ ਦਿੱਲੀ 'ਚ, ਅੱਠ ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੀ।
ਭਾਜੀ ਭਾਜੀ ਕੈਮਰਾ ਉੱਪਰ ਕਰ ਲਓ ਨਾ। ਤੁਲਸੀ ਭਾਜੀ, ਕੀ ਕਰ ਰਹੇ ਯਾਰ? ਹੁਣ ਜ਼ਿਆਦਾ ਪਤਾ ਲੱਗ ਗਿਆ।
ਦਸ ਤਰੀਕ ਨੂੰ ਇਹ ਭਗਵੰਤ ਮਾਨ ਆ ਕੇ ਐਫ ਆਈ ਆਰ ਦਰਜ ਕਰ ਰਹੇ ਆ, ਕਿਉਂਕਿ
आया क्या?
पता होता है यार सर, आपको पता चला फिर
ਉੱਥੇ ਅਸੀਂ ਕੰਪੇਨ ਕੀਤੀ, ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ, ਉਹਨਾਂ ਨੇ ਵੋਟ ਬੀਜੇਪੀ ਨੂੰ ਪਾਈ, ਬੀਜੇਪੀ ਦੀ ਜਿੱਤ ਹੋਈ।
ਸਰ ਸਾਹਮਣੇ ਜੀ, ਸਾਹਮਣੇ।
ਉਸ ਘਬਰਾਹਟ ਤੋਂ ਇਹ ਐਫ ਆਈ ਆਰ ਦਰਜ ਮੈਂ ਤੁਹਾਨੂੰ ਦਊਂਗਾ। ਇੱਕ ਟੈਲੀਫੋਨ ਆਉਂਦਾ ਕਿਸੇ ਦਾ, ਉਹਨੂੰ ਕਹਿੰਦੇ ਜੀ, ਕਿਸੇ ਦਾ ਟੈਲੀਫੋਨ ਆਇਆ ਅਤਰੀ ਸਾਹਿਬ ਨੂੰ ਕਿਸੇ ਔਰ ਮਤਲਬ ਕਿਸੇ ਦਾ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਦਾ ਫੋਨ ਆਇਆ ਉਹਨਾਂ ਨੂੰ।
ਭਾਈ ਭਾਈ ਥੋੜਾ ਭਾਈ ਐਲਸੀਡੀ ਦੇਖ ਉਧਰ, ਕੈਮਰੇ ਦਾ ਦੇਖ ਇਧਰ ਭਾਜੀ, ਐਲਸੀਡੀ ਕੈਮਰਾ ਚੱਕ ਲਓ ਤੁਸੀਂ। ਬਸ ਬਸ ਬਸ।
ਆਖੇ ਜਦੋਂ ਉਹਨਾਂ ਨੇ ਕਿਹਾ, ਫੋਨ ਚੱਕਿਆ, ਉਹ ਕਹਿਣ
ਭਾਈ ਭਾਜੀ ਭਾਜੀ,
ਮਾੜਾ ਪਿੱਛੇ
ਲੱਗੇ
ਨੀਚੇ ਕਰ ਲਓ ਯਾਰ,
ਕਰੋ ਯਾਰ।
ਤੂੰ ਤਾਂ ਕੋਈ ਐਸਸੀ ਬੋਲ ਰਹੇ ਆ।
ਤੂੰ ਲਾਈਟ ਦਿਖ ਰਹੀ ਉੱਪਰ ਸੇ ਹੋ ਹਿਲਾਓ ਨਾ ਯਾਰ।
ਉਹਨਾਂ ਨੂੰ ਕੀ ਪਤਾ ਫੋਨ ਤੇ ਕੌਣ, ਕਿਹਦਾ ਫੋਨ ਆਇਆ, ਕੋਈ ਐਸਸੀ ਆ ਜਾਂ ਜਨਰਲ ਆ ਜਾਂ ਕੋਈ ਓਬੀਸੀ ਆ।
ਇੰਦਰ ਭਾਜੀ,
ਉਹ ਤੇ ਇੱਕ ਕਾਰੋਬਾਰੀ ਰਾਜੀਵ ਰਾਜਾ, ਅੱਜ ਉਹਨਾਂ ਨੂੰ ਪੁਲਿਸ ਜੇਲ੍ਹ ਚਲੇ ਗਏ ਆਪਣੀ ਜੁਡੀਸ਼ਰੀ ਦੀ। ਤੇ ਮੈਂ ਦੱਸੋ ਵੀ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ ਉਹਨੇ ਤੀਹ ਲੱਖ
ਬਸ।
बाइट चल रही है, बाइट चल रही है।
ਰੁਪਇਆ ਮੰਗਿਆ। ਪਤਾ ਨਹੀਂ ਕਿਹੜੇ ਕਿਹੜੇ ਬਾਹਰਲੇ ਫੋਨ। ਇਸ ਤਰੀਕੇ ਦੇ ਪੁਲਿਸ ਵੀ ਬਣਾਤੀ ਆ, ਚੁਟਕਲਿਆਂ ਵਾਲੀ ਪੁਲਿਸ ਬਣਾਤੀ ਆ। ਜੇ ਤੁਸੀਂ ਚੌਂਕੀਆਂ ਦੇ ਬੰਬ, ਦਸ ਬੰਬ ਚੌਂਕੀਆਂ ਤੇ ਵੱਜੇ ਨੇ, ਬੀਜੇਪੀ ਨੂੰ ਇਸ ਤਰੀਕੇ ਨਾਲ ਨਹੀਂ ਰੋਕ ਸਕੋਗੇ।
एक मिनट हिलाओ ना यार।
ਇਹੀ ਕੇਜਰੀਵਾਲ ਤੁਹਾਡਾ ਭੁਲੇਖਾ ਕਰਦਾ ਸੀ ਦਿੱਲੀ 'ਚ ਵੀ ਮੈਨੂੰ ਕੋਈ ਹਰਾ ਨਹੀਂ ਸਕਦਾ, ਉਹ ਉੱਥੇ ਵੀ ਹਾਰਿਆ।
ਥੱਲੇ ਥੱਲੇ ਯਾਰ।
ਪਰ ਮੇਰਾ ਅਸਲੀ ਮੁੱਦਾ ਇਹ ਨਹੀਂ, ਮੈਂ ਅੱਜ ਇਹ ਸਾਬਤ ਕਰਨ ਆਇਆ ਸੀ ਵੀ ਜਿਹੜਾ ਲੁਧਿਆਣੇ ਯੂਨੀਵਰਸਿਟੀ 'ਚ ਇਹ ਸੀਐਮ ਕੁਰਸੀਆਂ ਰੱਖ ਕੇ ਉੱਥੇ ਮਖੌਲ ਕਰਦਾ ਸੀ ਮੇਰੇ ਨਾਲ ਕੋਈ ਡਿਬੇਟ ਨਹੀਂ ਕਰ ਸਕਦਾ, ਆਓ ਅੱਜ ਮੈਂ ਆ ਕੇ ਸੀਐਮ ਹਾਊਸ ਦੇ ਮੂਹਰੇ ਖੜਾ ਇੱਕ ਮਿਨਿਸਟਰ,
भाई, नीचे हूँ यार, क्या करूँ बताओ यार। मैं क्या क्या करूँ मैं
बाइट चल रही है सर, बाइट चल रही है सीएम हाउस के बाहर रवनीत
ਅੱਜ ਸੀਐਮ ਘਰ ਦੇ ਅੰਦਰ ਆ, ਮੂਹਰੇ ਆਵੇ ਡਿਬੇਟ ਕਰੇ। ਮੈਂ ਤਾਂ ਕਹਿੰਦਾ ਅੰਦਰ ਬੁਲਾਵੇ, ਅੰਦਰ ਗੱਲ ਕਰ ਲੇ।
हाँ, दे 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 दे
ਮੈਂ ਲਗਾਤਾਰ ਪੰਦਰਾਂ ਦਿਨ ਤੋਂ ਇਹ ਚੀਜ਼ਾਂ ਜਿਹੜੀਆਂ ਏ ਦਿੱਲੀ ਤੋਂ ਸ਼ੁਰੂ ਹੋਈਆਂ ਸੀ ਤੇ ਦਸ ਤਰੀਕ ਨੂੰ ਆ ਕੇ ਉਹ ਇਹਨਾਂ ਨੇ ਗੁੱਸਾ ਆ ਕੇ ਚੀਫ ਮਿਨਿਸਟਰ ਆਪਣੇ ਇਹ ਅਫਸਰ ਵੀ ਸਮਝ ਲੈਣ, ਜਿਹੜੇ ਅੱਜ ਆਫੀਸਰ ਨੇ ਉਹ ਇਹਨਾਂ ਦੇ ਟੱਟੂ ਬਣੇ ਨੇ, ਉਹ ਬਾਅਦ ਚ ਉਹਨਾਂ ਨੇ ਨੌਕਰੀ ਨਹੀਂ ਕਰਨੀ।
हाँ
ਕਿੰਨਾ ਤਸ਼ੱਦਦ ਕਰੋਗੇ ਯਾਰ, ਆਪ ਤੁਹਾਡੇ ਵੀ ਬੱਚੇ ਨੇ। ਤੁਸੀਂ ਇੱਕ ਨੌਟੰਕੀ ਵਾਲੇ ਸੀਐਮ ਤੇ, ਇੱਕ ਨਕਲੀ ਸੀਐਮ ਤੇ ਜਿਹੜਾ ਹੋਸ਼ 'ਚ ਹੀ ਨਹੀਂ ਹੁੰਦਾ ਚੀਫ ਮਿਨਿਸਟਰ, ਉਹ ਸ਼ਰਾਬ ਦੇ ਨਸ਼ੇ 'ਚ ਤੁਹਾਨੂੰ ਆਰਡਰ ਕਰਦਾ ਏ ਵੀ ਤੁਸੀਂ ਇਹ ਕੰਮ ਕਰੋ। ਤੁਸੀਂ ਇੰਨਾ ਤਾਂ ਦੇਖ ਲਿਆ ਕਰੋ ਵੀ ਜਿਹੜਾ ਆਰਡਰ ਤੁਹਾਨੂੰ ਦੇ ਰਿਹਾ ਉਹ ਹੋਸ਼ 'ਚ ਵੀ ਹੈਗਾ।
रवनीत जी, चलो आप लोग,
ਇਸ ਵੇਲੇ ਵੀ ਮਦਹੋਸ਼ ਸੀਐਮ ਪਿਆ ਹੋਣਾ ਜਿਹੜਾ ਬਾਹਰ ਨਹੀਂ ਨਿਕਲ ਸਕਦਾ। ਨਹੀਂ, ਚੀਫ ਮਿਨਿਸਟਰ ਆ ਕੇ ਮੇਰੇ ਨਾਲ ਗੱਲ ਕਰੇ ਜੇ ਹਿੰਮਤ ਆ।
रवनीत जी आपको
ਪਰ ਅੱਜ ਇਹ ਸਾਬਤ ਹੋ ਗਿਆ ਸੀਐਮ ਸਾਡਾ ਭਗੌੜਾ ਏ, ਕਿਸੇ ਨੂੰ ਉਹ ਫੇਸ ਨਹੀਂ ਕਰ ਸਕਦਾ। ਕੱਲ ਵੀ ਗਏ, ਮੈਂ ਦੇਖ ਰਿਹਾ ਸੀ ਕਿਤੇ ਜੋ ਪਿੱਛੋਂ ਐਮਐਲਏ ਰੌਲਾ ਪਾ ਰਹੇ ਆ ਵੀ ਸੀਐਮ ਗੇੜਾ ਕੱਢ ਗਿਆ, ਆਪਣੇ ਨਿੱਜੀ ਐਮਐਲਏ ਜਿਹੜੇ ਉਸ ਏਰੀਏ ਦੇ ਉਹਨਾਂ ਨੂੰ ਨਹੀਂ ਦੱਸਿਆ।
थोड़ा माइक ਥੱਲੇ करे या नहीं?
बॉस, मेरे माइक के आगे भी कोई
माइक
ਪਰ ਮੈਂ ਹੁਣ ਇਹ ਕੁਰਸੀ
है?
नीचे कर लो एल वालो यार।
ਮੰਗ ਰਿਹਾ ਸੀ ਵੀ ਕੁਰਸੀ ਰੱਖੋ ਉਹਦੇ ਬਰਾਬਰ ਤੇ ਚੀਫ ਮਿਨਿਸਟਰ ਆਵੇ ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ, ਡਿਬੇਟ ਕਰੇ। ਪਰ ਚੀਫ ਮਿਨਿਸਟਰ ਇਸ ਵੇਲੇ ਭੱਜ ਗਿਆ। ਇਹ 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 ਭਗੌੜੇ ਨੇ ਪੰਜਾਬ ਦੇ।
मोबाइल नीचे कर लो यार।
रवनीत जी, आपके तो साथी रहे हैं लोकसभा में पुराने, आप टाइम लेके मिल लेते हैं।
ਪੋਲੀਟੀਕਲ ਮੈਂ ਪੁੱਛੂੰ ਅੰਦਰੋਂ, ਮੈਂ ਲਗਾਤਾਰ ਅੱਠ ਦਸ ਤਰੀਕ ਤੋਂ ਬਾਅਦ ਮੈਂ ਇਹਨਾਂ ਦੇ ਸੀਐਮ ਹਾਊਸ ਦੇ ਰਿਕਾਰਡ ਚੈੱਕ ਕਰ ਸਕਦੇ ਹੋ, ਲਗਾਤਾਰ ਮੈਂ ਇਹਨਾਂ ਦੇ ਟੈਲੀਫੋਨ ਆਪਰੇਟਰਾਂ ਤੋਂ ਕਹਿ ਕੇ ਗੱਲ ਕਰ ਰਿਹਾ। ਅੱਜ ਵੀ ਮੈਂ ਆਉਣ ਤੋਂ ਪਹਿਲਾਂ ਗੱਲ ਕੀਤੀ ਵੀ ਮੈਂ ਆ ਰਿਹਾ, ਮੈਨੂੰ ਟਾਈਮ ਦੇ ਦਿਓ। ਪਰ ਗੱਲ ਕਰੂ ਕਿਵੇਂ ਬੰਦਾ? ਜਿਹੜਾ ਬੰਦਾ ਕਮਜ਼ੋਰ ਹੋਵੇ, ਜਿਹੜਾ ਬੰਦਾ ਝੂਠਾ ਹੋਵੇ, ਉਹ ਕਿਵੇਂ ਗੱਲ ਕਰ ਸਕਦਾ?
अबे यार, तू तो नीचे रख
आज
ਝੂਠਾ ਬੰਦਾ ਗੱਲ ਕਰ ਸਕਦਾ?
ले, रिकॉर्ड नहीं करना,
आज आपको नहीं मिल रहे तो फिर आगे क्या स्ट्रेटजी है
ਮੈਂ
बराबर तो रख ले।
आपकी?
ਮੈਂ ਤਾਂ ਮੈਂ ਤਾਂ ਉੱਥੇ ਵੀ ਪਹੁੰਚਿਆ ਸੀ, ਮੈਂ ਤਾਂ ਉੱਥੇ ਵੀ ਪਹੁੰਚਿਆ ਸੀਗਾ ਅੰਮ੍ਰਿਤਸਰ ਵੀ, ਉੱਥੋਂ ਵੀ ਭੱਜ ਗਏ,
तू रिकॉर्ड भी नहीं करना, शांति
नहीं, अब आप
ਉੱਥੋਂ ਵੀ ਭੱਜੇ।
रुक जा।
अब आपको यहाँ भी नहीं मिल रहे हैं, आप क्या स्ट्रेटजी है आपकी आगे?
ਬਈ ਮੈਂ ਮੇਰਾ ਕੰਮ ਸਿਰਫ ਇਹ ਦਿਖਾਉਣਾ ਸੀ, ਜੇ ਬੰਦਾ ਸੱਚਾ ਹੋਵੇ, ਜੇ ਬੰਦਾ ਸੱਚਾ ਹੋਵੇ ਤਾਂ ਮੇਰੇ ਮੂੰਹ ਤੇ ਆ ਕੇ ਗੱਲ ਕਰਦਾ, ਮੇਰੇ ਨਾਲ ਆ ਕੇ ਗੱਲ ਕਰ ਸਕਦੇ ਸੀ। ਜਦੋਂ ਬੰਦਾ ਝੂਠਾ ਹੁੰਦਾ ਉਹ ਉਹ ਭੱਜਦਾ ਏ। ਨਹੀਂ, ਚੀਫ ਮਿਨਿਸਟਰ ਕਦੇ ਲੁਕਦਾ ਦੇਖਿਆ ਘਰਾਂ 'ਚ? ਮੂਹਰਲੇ ਗੇਟ ਤੇ ਗਏ, ਉੱਥੇ ਪੁਲਿਸ ਲਵਾਤੀ। ਅਸੀਂ ਵੀ ਸੀਐਮ ਹਾਊਸ 'ਚ ਰਹਿੰਦੇ ਪਏ ਰਹਿੰਦੇ ਰਹੇ ਹਾਂ, ਮੈਨੂੰ ਪਤਾ ਰਾਹ ਕਿਹੜੇ ਨੇ ਸੀਐਮ ਹਾਊਸ ਦੇ। ਮੈਂ ਇਹ ਸੀਐਮ ਹਾਊਸ 'ਚ ਰਹਿੰਦਾ ਰਿਹਾ, ਸਾਡੇ ਵੇਲੇ ਦਾ ਹੀ ਬਣਿਆ ਹੋਇਆ, ਤੇ ਇਸ ਕਰਕੇ ਮੈਨੂੰ ਇਹ ਗੇਟ ਭੁੱਲੇ ਨੇ ਸੀਐਮ ਹਾਊਸ ਦੇ ਵੀ ਕਿੱਧਰ ਸੀਐਮ ਦੇ ਗੇਟ ਆ।
ਬਿੱਟੂ ਜੀ, ਅਰਵਿੰਦ ਅਰਵਿੰਦ ਕੇਜਰੀਵਾਲ ਦੀ ਹਾਰ ਦਾ ਬਦਲ ਬਿੱਟੂ
ਇਹ ਵਿਚਾਰੇ ਮੂਹਰੇ ਲੱਗੇ ਰਹਿ ਗਏ, ਮੈਂ ਜਦੀ ਪਿੱਛੋਂ ਆ ਕੇ ਹੋਇਆ।
अच्छा, कल उन्होंने क्लैरिफाई कर दिया है कि अरविंद केजरीवाल नहीं
ਬਿੱਟੂ ਜੀ, ਅਰਵਿੰਦ
ਇਸ ਕਰਕੇ ਪੁਲਿਸ ਇਹਨਾਂ ਦੀ ਇੰਨੀ ਵੀ ਹੁਸ਼ਿਆਰ ਨਹੀਂ ਗੀ।
चलाएंगे, हम ही चलाएंगे।
ਇਹ ਪੁਲਿਸ ਸਾਡੇ ਵੀ ਥੱਲੇ ਕੰਮ ਕਰਦੀ ਰਹੀ ਆ, ਮੈਨੂੰ ਪਤਾ ਵੀ ਇਹ ਕਿੰਨੇ ਜੋਗੇ ਨੇ, ਕਿੱਥੇ ਮਾਰ ਖਾਂਦੇ, ਕਿੱਥੇ ਨੇ।
ਸਾਨੂੰ ਪੁਲਿਸ ਵਾਲੇ ਆਪ ਰਾਹ ਦੱਸ ਦਿੰਦੇ ਆ ਵੀ ਇਧਰੋਂ ਆ ਜਾਓ ਜੀ। ਇਹ ਸਾਰੇ ਕਿਤੇ ਭਗਵੰਤ ਮਾਨ ਦੇ ਨਾਲ ਥੋੜੀ ਆ।
बिट्टू जी, कल कल सरदूलगढ़ से एक स्टेटमेंट आई थी सीएम की कि ये स्पेकुलेशन है ऑपोजिशन की, केजरीवाल चलाएंगे पंजाब को, हम ही चलाएंगे।
ਚਲੋ ਇੱਕ ਗੱਲ ਹੋਰ ਸੁਣ ਲਓ, ਕੋਈ ਵੀ ਸੀਐਮ, ਦੇਖੋ ਕਿੱਡਾ ਘਬਰਾਹਟ ਚ ਸੀਐਮ, ਜਿਹੜਾ ਪਾਰਟੀ ਦਾ ਚੀਫ ਹੁੰਦਾ, ਕੋਈ ਵੀ ਚੀਫ ਹੋਵੇ ਪਾਰਟੀ ਦਾ, ਕਿਸੇ ਦਾ ਵੀ, ਉਹ ਕਹਿੰਦਾ ਹੁੰਦਾ ਵੀ ਸਾਡਾ ਇਹ ਸੀਐਮ ਰਹੂਗਾ। ਕਦੇ ਚੀਫ ਮਿਨਿਸਟਰ ਵੀ ਆਪ ਕਹਿੰਦਾ ਹੁੰਦਾ ਵੀ ਮੈਂ ਸੀਐਮ ਰਹੂੰਗਾ। ਉਹ ਜੇ ਕੇਜਰੀਵਾਲ ਕਹੂਗਾ ਵੀ ਸਾਡਾ ਸੀਐਮ ਭਗਵੰਤ ਮਾਨ ਰਹੂਗਾ, ਤਦ ਤਾਂ ਮੰਨਣ ਵਾਲੀ ਗੱਲ ਆ। ਇਹ ਅਲੱਗ ਗੱਲ ਆ, ਭਗਵੰਤ ਮਾਨ ਹੀ ਕਹਿ ਰਿਹਾ ਵੀ ਕੇਜਰੀਵਾਲ ਨਹੀਂ ਸੀਐਮ ਬਣੂਗਾ। ਇਹ ਇਹ ਪਾਰਟੀ ਚੀਫ ਡਿਸਾਈਡ ਕਰੂਗਾ, ਭਗਵੰਤ ਮਾਨ ਥੋੜੀ ਡਿਸਾਈਡ ਕਰੂਗਾ ਵੀ ਸੀਐਮ ਕੌਣ ਰਹੂਗਾ। ਉਹ ਕੇਜਰੀਵਾਲ ਦੀ ਮੁੱਠੀ ਚ ਇਹਦੀ ਜਾਨ ਤੇ ਤੇ ਉਹ ਜਾਨ ਸੁਣ ਲਓ, ਸੁਣ ਲਓ, ਉਹਦਾ ਵੀ ਕੀ ਹਾਲ ਆ।
ਬਿੱਟੂ ਜੀ, ਲੱਗਦਾ ਅਰਵਿੰਦ ਕੇਜਰੀਵਾਲ ਦੇ ਹਾਰ ਦਾ ਬਦਲਾ ਲੈ ਰਹੇ ਜੀ?
ਅੱਜ ਮੈਂ ਇਹ ਵੀ ਪੁੱਛਣ ਆਇਆ ਵੀ ਭਗਵੰਤ ਮਾਨ ਸਾਹਿਬ ਇੰਨੇ ਕਮਜ਼ੋਰ ਹੋ ਗਏ, ਇੰਨੇ ਕਮਜ਼ੋਰ ਹੋ ਗਏ ਵੀ ਸਿਸੋਦੀਆ ਜ਼ੀਰਕਪੁਰ ਤੋਂ ਬੜਿਆ ਸਕੂਲ ਚੈੱਕ ਕਰਦਾ ਕਰਦਾ ਗੁਰਦਾਸਪੁਰ ਪਹੁੰਚ ਗਿਆ।
दे दे नीचे कर लो माइक यार।
ਹਰ ਸਕੂਲ ਦੇ ਵਿੱਚ ਸਿਸੋਦੀਆ ਆ ਗਿਆ, ਕਿਤੇ ਰਾਘਵ ਚੱਢਾ ਫਿਰਦਾ, ਕਿਤੇ ਕੋਈ ਸਤਿੰਦਰ ਜੈਨ ਫਿਰ, ਕਿਤੇ ਕੋਈ ਹੋਰ, ਸਭ ਆਲੇ ਦਾਲੇ ਜਿਹੜੇ ਨੇ ਉਹ ਦਿੱਲੀ ਦੇ ਆ ਕੇ ਬੰਦੇ। ਹਰ ਮਹਿਕਮਾ ਠੇਕੇ ਤੇ ਦੇਤਾ ਇਸ ਬੰਦੇ ਨੇ, ਹਰ ਮਹਿਕਮਾ, ਪੀਡਬਲਯੂਡੀ ਕਿਸੇ ਕੋਲ ਆ, ਇਰੀਗੇਸ਼ਨ ਕਿਸੇ ਕੋਲ ਆ, ਐਜੂਕੇਸ਼ਨ ਕਿਸੇ ਕੋਲ ਆ, ਸਾਰੇ ਉੱਥੇ ਦੇ ਬੰਦੇ ਉਰੇ ਆ ਕੇ ਸਾਂਭ ਚੁੱਕੇ ਨੇ ਸੈਕਟਰੀਏਟ। ਇਹਨਾਂ ਦੇ ਪੱਲੇ ਕੁਛ ਨਹੀਂ ਆ, ਸਿਰਫ ਇੱਕ ਆ ਕੋਠੀ ਆ, ਜਿਵੇਂ ਉਹਦੇ ਕੋਲ ਸ਼ੀਸ਼ ਮਹਿਲ ਰਹਿ ਗਿਆ ਸੀ, ਇਹਨਾਂ ਕੋਲ ਵੀ ਆ ਕੋਠੀ ਆ, ਦਰਵਾਜ਼ੇ ਬੰਦ ਕਰੀ ਅੰਦਰ ਬੈਠੇ ਆ। ਮੇਰਾ ਕੰਮ ਸਿਰਫ ਪੰਜਾਬ ਦੇ ਲੋਕਾਂ ਨੂੰ ਇੰਨਾ ਦਿਖਾਉਣਾ ਸੀ ਵੀ ਇਹ ਤੁਹਾਡੇ ਮੂਹਰੇ ਹੀ, ਮੀਡੀਆ ਮੂਹਰੇ ਹੀ ਬੋਲਦਾ ਏ, ਸਿਰਫ ਉੱਥੇ ਗੱਲਾਂ ਚੁਟਕਲੇ ਸੁਣਾ ਸਕਦਾ, ਜਦੋਂ ਸਾਹਮਣੇ ਆਮਣੇ ਦੀ ਗੱਲ ਆਉਂਦੀ ਹੈ। ਮੈਨੂੰ ਮੈਂ ਤਾਂ ਸਿਰਫ ਐਫ ਆਈ ਆਰ, ਮੈਂ ਇਹ ਨਹੀਂ ਆ ਸਕਦੇ ਇਹਨਾਂ ਦਾ ਡੀਜੀਪੀ ਸਾਹਿਬ ਆ ਜਾਣ, ਇਹਨਾਂ ਦੇ ਹੋਰ ਅਫਸਰ ਆ ਜਾਣ, ਮੇਰੇ ਤੋਂ ਇਹਦੀ ਇਨਕੁਆਇਰੀ ਮਾਰਕ ਕਰਨ ਦੀ ਜ਼ਿੰਮੇਵਾਰੀ ਦੇ ਦੇਣ ਵੀ ਅਸੀਂ ਆ ਜਿਹੜੇ ਕੇਸ ਝੂਠੇ ਕੀਤੇ ਆ, ਅਸੀਂ ਇਹ ਚ ਇਨਕੁਆਇਰੀ ਮਾਰਕ ਕਰਦੇ ਆ। ਮੈਂ ਇੱਥੇ ਬਾਦਲ ਸਾਹਿਬ ਵੀ ਸੀ ਜਦੋਂ ਆਏ, ਤੇ ਮੈਂ ਇੱਥੇ ਆ ਕੇ ਬੈਠਾ ਸੀ ਦੋ ਦਿਨ, ਤੇ ਬਾਦਲ ਸਾਹਿਬ ਤਿੰਨ ਵਾਰ ਆਉਂਦੇ ਸੀ ਦਿਨ ਚ ਪੁੱਛਣ, ਤੇ ਡੀਜੀਪੀ ਸੁਰੇਸ਼ ਅਰੋੜਾ ਜੀ ਨੂੰ ਉਹਨਾਂ ਨੇ ਇਨਕੁਆਇਰੀ ਕਰਨ ਭੇਜਿਆ ਲੁਧਿਆਣੇ।
ਅੱਜ ਪਰਮਾਨੈਂਟ ਬੈਠ ਰਹੇ ਹੋ ਜਾਂ ਜਾ ਰਹੇ ਹੋ?
बिट्टू जी, डी जी पी के पास जाएंगे इसके बाद?
ਨਹੀਂ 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 ਮੇਰਾ ਮੈਂ ਮੈਂ ਕਿਉਂ ਬੈਠਾ? ਮੈਂ ਤਾਂ ਸਿਰਫ ਭਜਾਉਣਾ ਸੀ, ਭਜਾ ਲਿਆ। ਮੈਂ ਤਾਂ ਸਿਰਫ ਦਿਖਾਉਣਾ ਸੀ ਵੀ ਇਹ ਭੱਜਦਾ ਦੇਖੋ ਕਿਵੇਂ ਆ। ਇਹ ਗੱਲਾਂ ਏ, ਬੈਠਣ ਦੀ ਗੱਲ ਇਹਦੇ ਇਹਦੇ ਮੂਹਰੇ ਬੈਠਾਂਗੇ। ਇੱਕ ਇੱਕ ਭਗੌੜੇ ਦੇ ਜਿਹੜਾ ਦਿੱਲੀ ਵਾਲਿਆਂ ਨੂੰ ਵੇਚ ਚੁੱਕਿਆ ਪੰਜਾਬ, ਉਹਦੇ ਮੂਹਰੇ ਮੈਂ ਬੈਠੂ? ਮੈਂ ਤਾਂ ਸਿਰਫ ਇਹ ਦਿਖਾਉਣਾ ਸੀ ਵੀ ਇਹ ਲੋਕਾਂ ਮੂਹਰੇ ਗੱਲਾਂ, ਲੋਕਾਂ ਨੂੰ ਡਰਾਉਣ, ਜਿਹੜੇ ਮਾੜੇ ਵਰਕਰ ਨੇ ਬੀਜੇਪੀ ਦੇ, ਉਹਨਾਂ ਨੂੰ ਜੇਲ੍ਹਾਂ ਧੱਕ ਸਕਦਾ ਇਹ। ਮੇਰੇ ਤੇ ਵੀ ਨੇ ਐਂ ਪਰਚਾ ਕੀਤਾ ਸੀ ਜਦੋਂ ਉੱਥੇ ਲੁਧਿਆਣੇ 'ਚ, ਮੈਨੂੰ ਵੀ ਭੇਜਿਆ ਸੀ ਜੇਲ੍ਹ 'ਚ ਜਦੋਂ ਇਲੈਕਸ਼ਨ ਤੋਂ ਪਹਿਲਾਂ। ਇਹਦਾ ਇੰਨਾ ਕਾਇਰ ਬੰਦਾ ਮੇਰੇ ਬੱਚਿਆਂ ਤੇ ਮੇਰੇ ਪਰਿਵਾਰ ਨੂੰ ਇਲੈਕਸ਼ਨ ਤੋਂ ਇੱਕ ਦਿਨ ਨੋਮੀਨੇਸ਼ਨ ਤੋਂ ਪਹਿਲਾਂ ਬਾਹਰ ਕੱਢਿਆ ਤੇ ਦੋ ਕਰੋੜ ਰੁਪਈਆ ਪਾਇਆ ਮੇਰੇ ਤੇ। ਉਹਦਾ ਵੀ ਮੈਂ ਹਾਈ ਕੋਰਟ 'ਚ ਕੇਸ ਚੱਲ ਰਿਹਾ। ਉਹ ਮੈਂ ਜਾਤੀ ਗੱਲਾਂ ਸਭ ਚੱਲ ਲੂੰਗਾ। ਉਹ ਹਜੇ ਹੋਰ ਵੀ ਬਹੁਤ ਜਾਤੀ ਕੀਤੀਆਂ ਨੇ ਪਰਿਵਾਰਿਕ ਦਸ ਤਰੀਕ ਤੋਂ ਬਾਅਦ, ਉਹ ਮੈਂ ਤੁਹਾਨੂੰ ਦੱਸ ਨਹੀਂ ਰਿਹਾ ਹਜੇ। ਮੈਂ ਇਹ ਤਾਂ ਗੱਲਾਂ ਉਹ ਰੱਖ ਰਿਹਾ ਜਿਹੜੇ ਮੇਰੇ ਵਰਕ, ਜੇ ਮੇਰੇ ਵਰਕਰ ਤੇ ਹੀ ਧੱਕਾ ਹੋ ਗਿਆ ਤੇ ਕੱਲ ਨੂੰ ਮੈਂ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨਾਲ ਉਹਨਾਂ ਦਾ ਸਾਹਮਣਾ ਕਰੂੰਗਾ? ਜੇ ਮੇਰੇ ਬੀਜੇਪੀ ਦੇ ਵਰਕਰ ਜਾਂ ਮੇਰੇ ਦੋਸਤ ਉਹਨਾਂ ਤੇ ਧੱਕਾ ਕਰ ਗਈ ਪੰਜਾਬ ਸਰਕਾਰ, ਤੇ ਮੈਂ ਉਹਨਾਂ ਦੇ ਮੂਹਰੇ ਖੜ ਕੇ ਕੱਲ ਨੂੰ ਉਹਨਾਂ ਨਾਲ ਅੱਖ ਨਾਲ ਅੱਖ ਲੜਾ ਸਕਦਾ?
मोबाइल नीचे कर लो यार। ਬਿੱਟੂ ਜੀ, ਬਿੱਟੂ ਜੀ,
ਉਹਨਾਂ ਨੂੰ ਇਹ ਪਤਾ ਹੋਵੇ ਸਾਡਾ ਲੀਡਰ ਸਾਡੇ ਪਿੱਛੇ ਖੜਾ, ਤੇ ਉਹ ਖੜਾ, ਮੈਂ ਡਟ ਕੇ ਹਮੇਸ਼ਾ ਖੜਾ, ਜਿੰਨਾ ਮਰਜ਼ੀ ਤਸ਼ੱਦਦ ਕਰ ਲੇ, ਮੂੰਹ ਤੋੜ ਜਵਾਬ ਆ ਜਿਹੜਾ ਉਹ ਲੋਕਾਂ ਦੀ ਤਾਕਤ ਨਾਲ ਦਵਾਂਗੇ।
ਬਿੱਟੂ।
ਫੇਰ ਮੈਂ ਬਾਰ-ਬਾਰ ਕਹਿਣਾ।